ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਮੈਂ ਕੁਝ ਜਾਣਕਾਰੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ 5 ਤਰੀਕ ਤੋਂ ਇਹ ਸ਼ੁਰੂ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਦੇਸ਼ ਚੋਕਦਣਾ ਜਿਹੜਾ ਸ਼ੁਰੂ ਕੀਤਾ ਜਿਹੜੇ ਹੁਣ ਤੱਕ ਬੰਦਾ ਜਿਹੜੇ 337 ਬੰਦੇ ਆਏ ਆ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ ਉਹਨਾਂ ਦੀ ਗਿਣਤੀ ਦੀ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਡੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਮੰਤਲ ਦੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਆ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲਿਹਾਉਂ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਆ ਉਹ ਮਦਦ ਕਰਨ ਲਈ ਤਿਆਰ ਹੈ ਇਸ ਕਰਕੇ ਕਿਉਂਕਿ ਭਾਵੇਂ ਕੁਛ ਵੀ ਆ ਉਹ ਬੰਦੇ ਆਪਣੇ ਆਂ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਹੈ ਉਹਨਾਂ ਦੀ ਹੈਲਪ ਕਰਨੀ ਹੈ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਆ ਉਹ ਬੜੀ ਜ਼ਰੂਰੀ ਹੈ ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਏ ਜਿਹੜੇ ਠਾਗਲੇ ਕਈ ਕੇਸਾਂ ਦੇ ਤੇ ਕਰੋੜਾਂ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਮਤਲਬ ਜਿਹੜਾ ਟਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ ਬਾਲਾਂ ਸੋਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਕਿਹਦੇ ਲਾਇਸੈਂਸ ਆਲੇ ਜਿਹੜੇ ਸੀਗੇ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ 24 ਐਫ ਆਰ ਜਿਹੜੀਆਂ ਦਰਜ ਕੀਤੀਆਂ ਔਰ ਸੱਤ ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਆ ਜਿਹੜਾ ਉਹਦੇ ਵਿੱਚ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਵਲਾ ਸੀ 3200 ਤੋਂ 25 ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਏਜੰਟਾਂ ਦੇ ਖਿਲਾਫ ਇੱਕ ਤੇ ਮੈਂ ਦਵਾਦਾ ਫੇਰ ਤੁਹਾਡੇ ਥੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਾਲਾ ਜਿਹੜਾ ਉਹ ਬੰਦ ਕਰੋ ਉਹ ਜਾਨ ਅਸੀਂ ਡੱਕਦੇ ਨਹੀਂ ਉਹ ਜਾਨ ਪੜ੍ਹ ਲਿਖ ਕੇ ਜਾਣ ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਰਸਤਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਦਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਬੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਜਨਤਾ ਨੂੰ ਦੇਦੇ ਆ ਇਹ ਦਾ ਸਟਾਜ ਜਿਹੜਾ ਪੰਨੋ ਬੰਦ ਜਿਹੜਾ ਕਰਨਾ ਚਾਹੀਦਾ। ਸਸਾ ਕੁਝ ਆਇਲੈਂਡ ਸੈਂਟਰ ਵੀ ਜਿਹੜੇ ਕੈਨਸਲ ਕੀਤੇ ਗਏ ਨੇ ਲਾਇਸੈਂਸ ਆ ਜਿਵੇਂ ਲੈਣ ਦੇ ਸ਼ੂ ਵੀ ਲਾ। ਅਸੀਂ ਬਹੁਤ ਸਾਰੀਆਂ ਚੀਜ਼ਾਂ ਚੈੱਕ ਕਰਦੇ। ਜਿਹੜੇ ਆਇਲੈਂਡ ਸੈਂਟਰ ਨੇ। ਉਹਨਾਂ ਦਾ ਕੰਮ ਤੇ ਪੜਾਉਣਾ, ਆਇਲੈਂਡਸ ਤਿਆਰ ਕਰਾਉਣਾ। ਪਰ ਉਹ ਅੱਗੇ ਸੌਦਾ ਕਰ ਲੱਗ ਜਾਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਸੀ। ਉਹ ਅਸੀਂ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮੁਰਖੀ ਤਸਕਰੀ ਦੇ ਸ਼ਾਮਲ ਹੈ। ਚਾਹੇ ਉਹ ਆਇਲੈਂਡ ਸੈਂਟਰ ਵਾਲਾ, ਚਾਹੇ ਉਹ ਟਰੈਵਲ ਜੈਂਟਾ, ਚਾਹੇ ਉਹ ਇਮੀਗ੍ਰੇਸ਼ਨ ਵਾਲਾ ਜੇ ਉਹ ਜਿਹੜਾ ਚੋਲਾ ਸ਼ਾਪ ਟਰੈਵਲ ਏਜੰਟ ਤੋਂ ਦੇਫਰ ਦੇ ਪਿੰਡਾਂ ਦੇ ਵਿੱਚ ਕੋਈ ਵੀ ਕਿਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋਂ ਸੈਂਟਰ ਵਗੈਰਾ ਸਾਦੇ ਬੰਦ ਕਰੇ ਮੰਤਰੀ ਖੱਤਰ ਉਹਨਾਂ ਨੇ ਕੱਲ੍ਹ ਬਿਆਨ ਦਿੱਤਾ ਜਿਹੜੇ ਰਿਪੋਰਟ ਉਹ ਕਹਿ ਰਹੇ ਉਹ ਆਪਰਾਧੀ ਉਹਨਾਂ ਨੂੰ ਧਰਮੀ ਕਰਨ ਦੀ ਲੋੜ ਨਹੀਂ ਕਿਵੇਂ ਦੇ ਦੇ ਉਹਨਾਂ ਦਾ ਬਿਆਨ ਮੇਰਾ ਖਿਆਲ ਹੈ ਕਿ ਖੱਤਰ ਸਾਹਿਬ ਹਿੰਦੁਸਤਾਨ ਦੀ ਭਾਜਪਾ ਸਰਕਾਰ ਦੇ ਕੇਂਦਰੀ ਮੰਤਰੀ ਆ ਜੋ ਭਾਜਪਾ ਦੀ ਪਾਲਸੀ ਆ ਜੋ ਭਾਜਪਾ ਦੀ ਇੱਥੇ ਲਾਈਨ ਆ ਜੋ ਕੁਝ ਭਾਜਪਾ ਦੇ ਲੀਡਰ ਬੋਲਦੇ ਆ ਕੋਈ ਖਟਰਸਾ ਬੋਲੇ ਉਹਨਾਂ ਦਾ ਬਿਆਨ ਜਿਹੜਾ ਬੜਾ ਘਟਿਆ ਦਿੰਦਨਜੋਗ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ ਇਹ ਮਤਲਬ ਪੇਟ ਲਈ ਰੋਟੀ ਲਈ ਉਹਨਾਂ ਦੇ ਅੱਛਾ ਚ ਜਾਣਾ ਚਾਹੁੰਦੇ ਸੀਗੇ ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਜੇ ਸਰਕਾਰ ਦਾ ਖਟਰਸਾ ਨੂੰ ਪੁੱਛੋ ਕਿ 14 ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤੇ ਕਿਤੇ 2000 2 ਮਤਲਬ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲੋ ਕਿ ਮਤਲਬ 10 ਸਾਲ 11 ਸਾਲ ਹੋ ਗਿਆ ਜੇ ਹੁਣ ਤੱਕ ਉਹ ਦੇਦੇ ਤੇ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀ ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਜੀ ਜਾ ਰਿਹਾ ਉਹ ਗੈਰਕਾਨੂੰਨੀ ਐਨਾ ਹੀ ਆ ਨਾ ਉਹ ਜਾ ਰਿਹਾ ਇਹੋ ਵੱਤ ਉਹਨੇ ਕੋਈ ਗੈਰਕਾਨੂੰਨੀ ਕਬ ਕੋਈ ਨਹੀਂ ਕੀਤਾ ਸੋ ਮੈਂ ਖੱਤਰ ਦੇ ਬਿਆਨ ਦੀ ਘੋਰ ਨਿੰਦਾ ਕਰਦਾ ਇੱਕ ਜੁਮਿਹਰਤ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕਿ ਇੱਕ ਦੇ ਅੱਗੇ ਬਜਾਏ ਸਤਾਏ ਆ ਬਜਾਏ ਇਹ ਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ ਉਹਨਾਂ ਨੂੰ ਬਲੋ ਜਿਹੜਾ ਹੌਸਲਾ ਦਈਏ ਉਹਨਾਂ ਦੀ ਸਰਕਾਰ ਦੇ ਦਰਬਾਰੇ ਆਪਾਂ ਮਤ ਦੇਈਏ ਮਤ ਕਰਦੇ ਬਜਾਏ ਆਪਾਂ ਉਹਨਾਂ ਨੂੰ ਪਰਾਧੀ ਮੰਨਦੇ ਆਂ ਉਹ ਪਰਾਧੀ ਕਿੱਦਾਂ ਨੇ ਖੱਟਰ ਸਾਹਿਬ ਦੱਸ ਸਕਦੇ ਆਂ ਉਹ ਪਰਾਧੀ ਉੱਥੇ ਤੋਂ ਹੋ ਸਕਦੇ ਆਂ ਅਮਰੀਕਾ ਵਾਸਤੇ ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਅਗਲੰਗ ਲੰਘਣਾ ਹੋਈ ਆ ਉਹਦੀ ਫੇਵਰਤ ਜਾਂਦਾ ਉਹ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ ਜਾਂਦਾ ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਆ ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਸਰਕਾਰ ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਤ ਕਰਾਂਗੇ ਇਹ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ ਅਸੀਂ ਸਮਝਦੇ ਹਾਂ ਕਿ ਉਹ ਰੋਟੀ ਦੋਜੀ ਲਈ ਗਏ ਹੀ ਨਹੀਂ ਗੱਲ ਬਣੀ ਉਹ ਵਾਪਸ ਆ ਗਏ ਤੇ ਜਿਹੜਾ ਵਾਪਸ ਆ ਗਿਆ ਤੇ ਟ੍ਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ ਉਹ ਅਸੀਂ ਕਰ ਰਹੇ ਹਾਂ ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਕਰਦੀ ਆ ਪੰਜਾਬ ਦੇ ਐਸਐਸਪੀ ਡੀਸੀ ਸੀਪੀ ਸਾਰਿਆਂ ਨਾਲ ਬਲਡੋਲੇ ਰੈਕਸ਼ਨ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਦੇਖੋ ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਦਾਨ ਸਭਾਲ ਕਾਇਦੇ ਨਾਲਾ ਜਾਂ ਇੱਧਰ ਦਾ ਜੱਸਾ ਸੀ ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਚੇਤਾਵਨੀ ਦੇਣੀ ਚਾਹੁੰਦਾ ਤੇ ਆਪਣੇ ਆਪ ਹੀ ਹਟ ਜਾਣ ਨਹੀਂ ਤੇ ਜੋ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਅੱਜ ਮੁੱਖ ਮੰਤਰੀ ਸਾਹਿਬ ਐਸਲ ਮੀਟਿੰਗ ਚੱਲ ਰਹੀ ਹੈ ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ ਅਸੀਂ ਸਹਿਦ ਮੱਲ ਜਿਹੜਾ ਨਸ਼ਾ ਹੈ ਜੋ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਖਤਮ ਕਰਾਂਗੇ ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਚਾਹੇ ਸਾਨੂੰ ਬਲਡੋਜ਼ਰ ਚਲਾਉਣੇ ਪੈਣ ਚਾਹੇ ਕੁਝ ਵੀ ਕਰਨਾ ਪਵੇ ਜਿਹੜੇ ਬੰਦੇ ਨਸ਼ਾ ਤਸਕਰ ਐ ਸਰ ਉਹਨਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ maaf ਨਹੀਂ ਕੀਤਾ ਜਾਊਗਾ। ਉਹ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ। ਸੋ ਆ ਜਨਾਲੇ 'ਚ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ ਸਾਡੇ ਹਲਕੇ ਦੇ ਵਿੱਚ ਰਾਜਸਾਹੀ 'ਚ ਕੋਈ ਇਦਾਂ ਦਾ ਕੰਮ ਕਰਦਾ ਤੇ ਮੇਰੀ ਉਹਨਾਂ ਤੋਂ ਬੇਨਤੀ ਆ ਬਈ ਹਟਜੋ। ਨਹੀਂ ਹਟੋਗੇ ਤੇ ਤਿਆਰ ਰਹੋ ਬੰਡੋਜੇ ਦੇ ਇੱਧਰ ਵੀ ਆਉਣਗੇ। ਅਸੀਂ ਕਿਸੇ ਨੂੰ ਨਸ਼ੇ ਵਾਲੇ ਬੰਦੇ ਨੂੰ ਦੀ ਬਖਸ਼ਾ ਦੇ ਭਾਵੇਂ ਜੋ ਮਰਜ਼ੀ ਹੋ ਜਾਏ ਕਿਉਂਕਿ ਪੁਲਿਸ ਦੀ ਵੀ ਮਿਲਣੀ ਪਊਗੀ। ਔਰ ਸਦਕਾਰੀਆਂ ਨੇ ਵੀ ਐਕਸ਼ਨ ਹੋਵੇਗਾ ਸਾ ਬਿਲਕੁਲ ਹੋਏਗਾ ਅੱਜ ਉਸੇ ਕਰਕੇ ਮੀਟਿੰਗ ਹੈ ਜੇ ਕੋਈ ਪੁਲਸ ਧਕਾਦੀ ਥੱਲੇ ਕੇ ਨਸ਼ਾ ਤਸਕਰ ਦਾ ਰਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਨਹੀਂ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਦਾ ਜੀ ਨਸ਼ੇ ਦੇ ਮਤਲਬ ਇਸ ਬੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਰਿਸ਼ਤਾਚਾਰ ਨੂੰ ਲੈ ਕੇ ਕੀ ਚਤਾਵਨੀ ਹੈ ਅਧਿਕਾਰੀਆਂ ਨੇ ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਅਸੀਂ ਵੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਅਸੀਂ ਭ੍ਰਿਸ਼ਟਾਚਾਰ ਨਸ਼ਾ ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਦਿਆਂ ਚਾਹੁੰਦੇ ਆ ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਹਿਲੇ ਤੇ ਸੀਐਮ ਸਾਹਿਬ ਨੂੰ ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਜਾਈ ਸੋ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ ਅਸੀਂ ਵੀ ਆਪਣੀ ਸਬਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕ腐ਸ਼ਨ ਨਹੀਂ ਕਰਦੇ ਆਵਾਂਗੇ ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਤੰਦੇ ਚ ਜਿਹੜਾ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅੱਜ ਭੁਗੇਜ ਬਗੇ ਲਾ ਰਹੇ ਆ ਕਿਵੇਂ ਦੇਖ ਲਿਓ ਕਾਂਗਰਸ ਜਾਂ ਪਾਕਿਸਤਾਨ ਦੇ ਜੋ ਮੇਰਾ ਖਿਆਲ ਜਿੰਨੇ ਮਰਜ਼ੀ ਆ ਜਾਣ ਪੰਜਾਬ ਕਾਂਗਰਸ ਕਿਤੇ ਵੀ ਨਾਂ ਜਾਣ ਪੈਣੀ ਆ ਮਤਲਬ ਨਾ ਪੈ ਸਕਦੀ ਆ ਕੋਈ ਵੀ ਉਹ ਉਹਨਾਂ ਦੀ ਪਾਰਟੀ ਦਾ ਮਸਲਾ ਉਹ ਆ ਰਹੇ ਆਪਣੀ ਪਾਰਟੀ ਦੀ ਮੀਟਿੰਗ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਉੱਤੇ ਪਰ ਮੈਨੂੰ ਲੱਗਦਾ ਦੀ ਕਈ ਕਈ ਉਹਨਾਂ ਨੇ ਇੰਚਾਰਜ ਬਦਲੇ ਆ ਕਈ ਬਦਲ ਬਦਲ ਕੇ ਵੇਖੇ ਆ ਪਰ ਜਿਹੜੇ ਉਹਨਾਂ ਦੇ 7-8 ਮੁਖਵੰਤੀ ਨੇ ਚੰਨੀ ਸਾਹਿਬ ਸੁਖੀ ਸਾਹਿਬ ਬਾਜਵਾ ਸਾਹਿਬ ਰਾਜਾ ਬੜਿੰਗ ਜੀ ਕਈ ਨੇ ਉਹ ਉਹ ਜਿਹੜੇ ਮੁੱਖ ਮੰਤਰੀ ਆਪ ਆਪਣੀ ਡਫਲੀ ਵਜਾ ਰਹੇ ਹੋ ਪਾਰਟੀ ਪਾਰਟੀ ਤੇ ਹੈ ਹੀ ਨਹੀਂ ਪੰਜਾਬ ਚ ਪਾਰਟੀ ਤੇ ਕਾਂਗਰਸੀ ਪਾਰਟੀ ਤਾਂ ਖਤਮ ਹੋ ਗਈ ਸਭ ਵਿਅਕਤੀਆਂ ਦੇ ਧੜੇ ਆ ਕੋਈ ਆਜ਼ਾਦ ਵੜਿੰਗ ਦਾ ਕੋਈ ਪ੍ਰਤਾਪ ਬਾਜਵੇ ਦਾ ਕੋਈ ਸੁਖੀ ਰੰਧਾਵੇ ਦਾ ਕੋਪੀ ਸੋਨੀ ਨਾ ਬਸ 10 12 ਬੰਦੇ ਪ੍ਰੇਫਰ ਦੇ ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਬਣਨਾ ਸੁਭਰੇ ਲਈ ਜਾਂਦੇ ਨਿਰਜੋਤ ਸਿੰਘ ਸਿੱਧੂ ਵੀ ਆ ਰਹੇ ਨੇ ਸਿੱਧੂ ਵੀ ਆਉਣਗੇ ਕਿਉਂ ਦੇ ਆਉਣਗੇ ਸਿੱਧੂ ਦੇ ਜਿਹੜੇ ਕਾਂਗਰਸ ਚੋਂ ਗਏ ਥੋੜੇ ਐ ਇਲੈਕਸ਼ਨ ਦੇ ਲਾਗੇ ਉਹ ਵੀ ਆ ਜਾਣਗੇ ਇਸ ਕਰਕੇ ਕਈ ਆਉਣਗੇ ਚੰਨੀ ਸਿੱਧੂ ਕਈ ਆ ਜਾਣਗੇ ਇਸ ਕਰਕੇ ਬਗੇਲ ਆ ਜੇ ਕੋਈ ਆ ਜੇ ਪੰਜਾਬ ਕਾਂਗਰਸ ਦਾ ਪੁਇਖ ਜਿਹੜਾ ਪੰਜਾਬ ਦੇ ਅੰਦਰ ਜੀਰੋ ਹੈ ਉਹ 27 ਦੀ ਇਲੈਕਸ਼ਨ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਆਵਾਮ 27 ਦੀ ਫਾਈਟ ਕੀ ਦੀ ਗੰਦੇ ਤੁਸੀਂ ਨਾ ਨਾ ਫਾਈਟ ਕੋਈ ਖਦੋਮ ਸੀ ਕੋਈ ਆ ਦੇ ਕੋਈ ਗੱਲ ਨਹੀਂ ਪਰ ਅਸੀਂ ਜਿੱਤਾਂਗੇ 27 ਤੇ ਬਹੁਤ ਵਧੀਆ ਢੰਗ ਨਾਲ ਬਹੁਤ ਵੱਡੀ ਲੀਡ ਨਾਲ ਬੁਲਾਵਾ ਮਦੀ ਪਾਰਟੀ ਪੰਜਾਬ ਚ ਆਪਣੀ ਸਰਕਾਰ ਨੂੰ ਜਲਦੀ ਚੋਣ ਆ ਰਹੀਆਂ ਬਲਾਕ ਸੰਗਠਨ ਜਿਲ੍ਹਾ ਪ੍ਰੇਖ ਚੋਣ ਆ ਰਹੀਆਂ ਤਿਆਰੀ ਹੈ ਬਿਲਕੁਲ ਤਿਆਰੀ ਅਸੀਂ ਆਪਣੀ ਤਿਆਰੀ ਕੀਤੀ ਹੈ ਅਸੀਂ ਚੋਣਾਂ ਲੜਾਂਗੇ ਬਲਾਕ ਸ਼ਕਤੀ ਤੇ ਜਿਲ੍ਹਾ ਪ੍ਰੀਸ਼ਦ ਦੀਆਂ ਮੇਰੇ ਖਿਆਲ ਨਾਲ ਹਸਪਤਾਲ ਮੈਡੀ ਦੇ ਵਿੱਚ ਹੀ ਆ ਜਾਣੀਆਂ ਤੇ ਅਸੀਂ ਇਲੈਕਸ਼ਨ ਦਾ ਰੰਗ ਸਾਹ ਜਿੱਤਾਂਗੇ ਕੋਈ ਗੱਲ ਨਹੀਂ